ਧੱਕੇ ਦੇ ਨਾਲ ਬੰਦ ਕੀਤੇ ਹੋਏ ਨੇ, ਉਹਨਾਂ ਦੀ ਰਿਹਾਈ ਲਈ ਜਿਹੜਾ ਆਖਰੀ ਬ੍ਰਹਮਾਸਤਰ ਵਰਤਦਾ ਸੀ ਇਲੈਕਸ਼ਨ ਦਾ, ਉਹ ਸਮਾਂ ਆ ਗਿਆ ਹੈ। ਭਾਈ ਸਾਹਿਬ ਨਹੀਂ ਸੀ ਚਾਹੁੰਦੇ ਵੀ ਅਸੀਂ ਇਲੈਕਸ਼ਨ ਲੜੀਏ। ਸੰਗਤਾਂ ਦੇ ਜ਼ੋਰ ਪਾਉਣ ਤੇ, ਸੰਗਤਾਂ ਦੇ ਕਹਿਣ ਤੇ ਭਾਈ ਸਾਹਿਬ ਨੇ ਹਾਮੀ ਭਰੀ ਤੇ ਉਹ ਇਲੈਕਸ਼ਨ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਹੀ ਇਲੈਕਸ਼ਨ ਲੜ ਰਹੇ ਨੇ। ਤੇ ਇੱਥੇ ਉਹਨਾਂ ਦੇ ਮਾਤਾ ਪਿਤਾ ਪਹੁੰਚ ਕੇ ਸਿੱਖ ਸੰਗਤਾਂ ਦੇ ਨਾਲ ਰਾਬਤਾ ਸੰਗਤਾਂ ਦੇ ਨਾਲ ਕਰ ਰਹੇ ਨੇ ਤੇ ਆਪਣਾ ਹੁਣ ਫਰਜ਼ ਬਣਦਾ ਹੈ। ਅੱਗੇ ਅੱਗੇ ਤਾਂ ਪਹਿਲਾਂ ਆਪਾਂ ਸਰਕਾਰਾਂ ਨੂੰ ਕਹਿੰਦੇ ਸੀ ਵੀ ਸਾਡੇ ਬੰਦੇ ਛੱਡੋ, ਧਰਨੇ ਵੀ ਲਾਏ, ਪਰ ਸਰਕਾਰਾਂ ਨੇ ਕੁਝ ਨਹੀਂ ਮੰਨਿਆ। ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਉਹਨਾਂ ਨੂੰ ਬਾਹਰ ਲਿਆਉਣ ਦੀ ਜਿਹੜੀ ਚਾਬੀ ਹੈ, ਉਹ ਤੁਹਾਡੇ ਹੱਥ ਦੇ ਵਿੱਚ ਆ। ਭੈਣਾਂ ਬੈਠੀਆਂ ਨੇ, ਵੀਰ ਬੈਠੇ ਨੇ, ਨੌਜਵਾਨ ਬੈਠੇ ਨੇ, ਤੁਸੀਂ ਨੇ ਕੱਲੀ ਕੱਲੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਾਈਕ ਦੀ ਚੋਣ ਨਿਸ਼ਾਨ ਉੱਤੇ ਮੋਹਰ ਲਾ ਕੇ ਪਾਉਣੀ ਆ ਤੇ ਵੱਡੀ ਲੀਡ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਤੁਸੀਂ ਨੇ। ਤੇ ਦੇਖੋ, ਦੋ ਜਿਹੜੀਆਂ ਸੀਟਾਂ ਨੇ ਪੰਜਾਬ ਦੀਆਂ ਅਹਿਮ, ਉਹਨਾਂ ਉੱਤੇ ਡਿਕਲੇਅਰ ਹੋ ਗਿਆ। ਇੱਕ ਤਾਂ ਖਡੂਰ ਸਾਹਿਬ ਵਾਲੀ ਸੀਟ, ਦੂਸਰੀ ਫਰੀਦਕੋਟ ਵਾਲੀ ਸੀਟ, ਜਿੱਥੇ ਪੰਥ ਦੀ ਮਾਇਆ ਨਾਜ ਹਸਤੀ ਜਿਨ੍ਹਾਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਫਰੀਦਕੋਟ ਤੋਂ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਤਾ, ਉਹਦਾ ਜਿਹੜਾ ਭਚੰਗੀ ਹੈ ਪੁੱਤਰ ਹੈ ਭਾਈ ਸਰਬਜੀਤ ਸਿੰਘ ਮਲੋਆ, ਉੱਥੇ ਉਹ ਖੜਾ ਹੈ। ਅਸੀਂ ਉੱਥੇ ਵੀ ਚੋਣ ਪ੍ਰਚਾਰ ਕਰਕੇ ਆਏ ਹਾਂ ਤੇ ਉਹ ਇਸੇ ਤਰ੍ਹਾਂ ਜਿਵੇਂ ਉਰੇ ਲਹਿਰ ਬਣ ਗਈ ਹੈ, ਉੱਥੇ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਵੱਡੀ ਲਹਿਰ, ਨੌਜਵਾਨਾਂ ਦੇ ਵਿੱਚ ਉਤਸ਼ਾਹ, ਨਗਰਾਂ ਦੇ ਵਿੱਚ ਵੱਡਾ ਉਤਸ਼ਾਹ ਹੈ। ਇਹ ਦੋ ਸੀਟਾਂ ਡਿਕਲੇਅਰ ਹੋ ਚੁੱਕੀਆਂ ਨੇ। ਇਹ ਅਸੀਂ ਦੋ ਸੀਟਾਂ ਪੰਥ ਦੇ ਝੋਲੀ ਪੈ ਚੁੱਕੇ ਹਾਂ, ਜਿੱਤ ਚੁੱਕੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਜਿੱਤ ਚੁੱਕੇ ਆ। ਭਾਈ ਸਰਬਜੀਤ ਸਿੰਘ ਮਲੋਆ ਖਾਲਸਾ ਫਰੀਦਕੋਟ ਤੋਂ, ਉਹ ਵੀ ਜਿੱਤਿਆ ਹੋਇਆ ਹੈ। ਤੇ ਹੁਣ ਅਸੀਂ ਦੇਖਣਾ ਇਹ ਆ ਜਿਹੜਾ ਮੋਦੀ ਤੇ ਅੱਜ ਵੀ ਇੱਕ ਅਮਿਤ ਸ਼ਾਹ ਦਾ ਬਿਆਨ ਆਇਆ, ਉਹ ਇੱਥੇ ਲੁਧਿਆਣੇ ਆਇਆ, ਉਹ ਬਿੱਟੂ ਦੇ ਰੈਲੀ ਦੇ ਵਿੱਚ ਉਹ ਉਹਨਾਂ ਨਾਲ ਰਲ ਗਿਆ ਭੱਜ ਕੇ ਜਾ ਕੇ, ਤੇ ਉਹ ਕਹਿੰਦਾ ਇਹ ਮੇਰਾ ਯਾਰ ਹੈ, ਮੇਰਾ ਦੋਸਤ ਹੈ, ਜਿਨ੍ਹਾਂ ਨੇ ਇਹਦੇ ਦਾਦੇ ਨੂੰ ਮਾਰਿਆ ਅਸੀਂ ਉਹਨਾਂ ਨੂੰ ਕਦੇ ਨਹੀਂ ਛੱਡਦੇ ਨਹੀਂ।
ਅਸੀਂ ਨਹੀਂ ਉਹਨਾਂ ਨੂੰ ਮਾਫ ਕਰਦੇ। ਤੇ ਐਡੀ ਵੱਡੀ ਖਾਲਸਾ ਜੀ ਪੰਜਾਬ ਦੇ ਵਿੱਚ ਆ ਕੇ ਗੱਲ ਕਹਿਣੀ ਤੇ ਅਸੀਂ ਫਿਰ ਉਹਦਾ ਜਵਾਬ ਨਾ ਦਈਏ। ਲੋਕਤੰਤਰ ਦਾ ਰਾਜ ਆ। ਹੁਣ ਵੋਟਾਂ ਤੁਸੀਂ ਇੰਨੀਆਂ ਵੋਟਾਂ ਪਾਉਣੀਆਂ ਨੇ, ਕੱਲਾ ਜਿਹੜਾ ਬੂਥ ਆ ਭਾਈ ਅੰਮ੍ਰਿਤਪਾਲ ਸਿੰਘ ਦਾ ਖਡੂਰ ਸਾਹਿਬ ਦੇ ਵਿੱਚ ਲੱਗੇ ਤੇ ਉੱਥੇ ਫਰੀਦਕੋਟ ਦੇ ਵਿੱਚ ਕੱਲਾ ਹੀ ਬੂਥ ਭਾਈ ਸਰਬਜੀਤ ਸਿੰਘ ਦਾ ਲੱਗੇ, ਤੇ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਮੋਦੀ ਨੂੰ ਵੀ ਤੇ ਅਮਿਤ ਸ਼ਾਹ ਨੂੰ ਇਹ ਅਹਿਸਾਸ ਹੋ ਕੇ ਕਿ ਪੂਰੇ ਭਾਰਤ ਦੇ ਵਿੱਚੋਂ ਜੇ ਵੋਟਾਂ ਪਈਆਂ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਨੂੰ ਪਈਆਂ ਨੇ। ਸਾਰੇ ਰਿਕੋ ਰਿਕਾਰਡ ਜਿਹੜੇ ਉਣਾਨਵੇਂ ਵਾਲੇ ਉਹ ਤੋੜਨੇ ਤੁਸੀਂ ਨੇ।
ਸਤਿ ਸ੍ਰੀ ਅਕਾਲ।
ਤੇ ਮੈਂ ਮਾਤਾ ਜੀ ਨੂੰ ਕਹਿਣਾ, ਮਾਤਾ ਜੀ ਅੱਜ ਗੱਲ ਯਾਦ ਰੱਖਿਓ, ਜੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਸੌ ਪਰਸੈਂਟ ਬਾਹਰ ਆ ਜਾਣਾ ਹੈ, ਸੰਗਤਾਂ ਨੇ ਲਿਆਉਣਾ ਹੈ, ਤੇ ਜੇ ਤਾਂ ਉਹ ਇਸੇ ਤਰ੍ਹਾਂ ਚੱਲਦੇ ਰਹੇ ਸਹਿਜੇ ਸਹਿਜੇ, ਤੇ ਉਹਨਾਂ ਨੂੰ ਕਹਿ ਦਿਓ ਆ ਸੰਗਤ ਸੁਣਦੀ ਹੈ, ਗੁਰੂ ਹਾਜ਼ਰ ਨਾਜ਼ਰ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਸੀਐਮ ਬਣੂਗਾ।
ਸਤਿ ਸ੍ਰੀ ਅਕਾਲ।
ਤਾਕਤ ਕਿਹਨੇ ਦੇਣੀ ਹੈ? ਤੁਸੀਂ ਨੇ ਦੇਣੀ ਹੈ। ਡਿਕਲੇਅਰ ਹੋਇਆ ਪਿਆ ਤੇ ਚੀਕਾਂ ਦਾ ਜਿਹੜੇ ਵਿਰੋਧੀ ਨੇ ਉਹਨਾਂ ਦੀਆਂ ਜੇਲ੍ਹ 'ਚ ਬੈਠੇ ਦੀਆਂ ਉਹ ਕਢਾਈ ਜਾਂਦਾ ਹੈ। ਜਿਸ ਦਿਨ ਬਾਹਰ ਆ ਗਿਆ ਫਿਰ ਇਹਨਾਂ ਦਾ ਕੀ ਹਾਲ ਹੋਊ ਬਈ। ਇਸ ਕਰਕੇ ਤੁਸੀਂ ਨੇ ਹੁਣ ਤੱਕ ਵੋਟਾਂ ਕਾਂਗਰਸ ਨੂੰ ਵੀ ਪਾਈਆਂ। ਜੂਨ ਚੁਰਾਸੀ ਦਾ ਜਿਹੜਾ ਘੱਲੂਘਾਰਾ ਇੱਕ ਜੂਨ ਆ ਰਹੀ ਹੈ, ਇੱਕ ਜੂਨ ਨੂੰ ਹੀ ਵੋਟਾਂ ਨੇ, ਤੇ ਉਹ ਦਿਨ ਯਾਦ ਰੱਖ ਲਿਓ। ਕਾਂਗਰਸ ਨੇ ਸਾਡਾ ਹਰਮੰਦਰ ਢਾਹ ਦਿੱਤਾ, ਬੱਚਿਆਂ ਨੂੰ ਬੀਬੀਆਂ ਨੂੰ ਸ਼ਹੀਦ ਕਰ ਦਿੱਤਾ, ਸੰਤ ਸ਼ਹੀਦ ਹੋ ਗਏ, ਸਾਡਾ ਸਾਰਾ ਕੁਝ ਮਲੀਆ ਮੇਟ ਕਰਤਾ, ਸਾਡੀ ਨਸਲ ਕੁਸ਼ੀ ਕੀਤੀ। ਉਹਨਾਂ ਨੂੰ ਵੀ ਤੁਸੀਂ ਰਾਜ ਦਿੱਤਾ। ਤੁਸੀਂ ਰਾਜ ਦਿੱਤਾ ਅਕਾਲੀਆਂ ਨੂੰ, ਬਾਦਲ ਕੇ ਲਾਣੇ ਨੂੰ ਕੁਰਸੀਆਂ ਦਿੱਤੀਆਂ, ਜਿਹੜੇ ਕਈ ਕਈ ਸਾਲ ਲਗਾਤਾਰ ਇੱਥੇ ਬੈਠੇ ਰਹੇ ਕੁੰਡਲ ਮਾਰ ਕੇ, ਜਿਨ੍ਹਾਂ ਨੇ ਕਦੇ ਬੰਦੀ ਸਿੰਘਾਂ ਦੀ ਗੱਲ ਹੀ ਕੋਈ ਨਹੀਂ ਕੀਤੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਹਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਹਜੇ ਤੱਕ ਬੇਅਦਬੀਆਂ ਦੇ ਦੋਸ਼ੀ ਨਹੀਂ ਫੜੇ ਗਏ, ਤੇ ਜਿਹੜੇ ਇਨਸਾਫ ਮੰਗਦੇ ਸੀ ਜਿਵੇਂ ਤੁਸੀਂ ਬੈਠੇ ਉਹਨਾਂ ਦੇ ਗੋਲੀਆਂ ਮਾਰਤੀਆਂ ਤੇ ਹਜੇ ਤੱਕ ਉਹਦਾ ਇਨਸਾਫ ਨਹੀਂ ਮਿਲਿਆ, ਉਹਨਾਂ ਨੂੰ ਵੀ ਤੁਸੀਂ ਕੁਰਸੀਆਂ ਦੇਤੀਆਂ। ਭਾਜਪਾ ਨੂੰ ਵੀ ਤੁਸੀਂ ਉਹਨਾਂ ਦੀ ਜਿਹੜੇ ਕਹਿੰਦੇ ਸਾਡੀ ਪਤੀ ਪਤਨੀ ਦਾ ਰਿਸ਼ਤਾ, ਸਾਡਾ ਨੌ ਮਾਸ ਦਾ ਰਿਸ਼ਤਾ, ਉਹਨਾਂ ਨੂੰ ਵੀ ਤੁਸੀਂ ਰਾਜ ਭਾਗ ਦਿੱਤਾ। ਆ ਜਿਹੜੇ ਕਹਿੰਦੇ ਅਸੀਂ ਬਦਲਾ ਲਿਆਵਾਂਗੇ, ਬਾਨਵੇਂ ਜਿਤਾ ਕੇ ਇਹਨਾਂ ਨੂੰ ਵੀ ਦੇਤੇ। ਇਹਨਾਂ ਨੇ ਕੀ ਕਰਿਆ? ਸਿੰਘਾਂ ਨੂੰ ਫੜ ਕੇ ਅੰਦਰ ਕਰਤਾ, ਐਨ ਐਸ ਏ ਲਾਤੀ, ਆਹ ਕੁਛ ਕਰਿਆ। ਤੇ ਹੁਣ ਵਾਰੀ ਹੈ ਪੰਥ ਦੀ ਹਵਾ ਵਗੀ ਹੈ ਐਤਕੀ। ਮੈਂ ਸੰਗਤਾਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਕੱਲੀ ਕੱਲੀ ਵੋਟ ਪੂਰੇ ਪੰਜਾਬ ਦੇ ਵਿੱਚੋਂ ਪੰਥ ਕੌਮ ਦੇ ਜਿਹੜੇ ਯੋਧੇ ਨੇ ਉਹਨਾਂ ਨੂੰ ਪਾਓ।
ਤੇ ਤੁਸੀਂ ਬਹੁਤ ਕੁਝ ਦੇਖ ਲਿਆ, ਹੁਣ ਨਾ ਪਾਇਓ, ਹੁਣ ਨਾ ਤੁਸੀਂ ਝਾਂਸੇ ਦੇ ਵਿੱਚ ਆ ਜਿਓ। ਸਾਨੂੰ ਕੀ ਦਿੱਤਾ? ਲਾਰੇ, ਝੂਠ ਦੇ ਪਲੰਦੇ। ਤੇ ਕੀ ਕਿਹਾ ਬੀਬੀਆਂ ਨੂੰ? ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਦੇ ਦਾਂਗੇ। ਮੈਨੂੰ ਹੱਥ ਖੜੇ ਕਰਕੇ ਦੱਸੋ ਤਾਂ ਕਿਹਨੂੰ ਕਿਹਨੂੰ ਹਜ਼ਾਰ ਹਜ਼ਾਰ ਰੁਪਇਆ ਮਿਲਦਾ ਹੈ? ਅਸੀਂ ਤੁਹਾਨੂੰ ਆਟਾ ਦਾਲ ਦੇ ਦਾਂਗੇ। ਸਾਡੇ ਲੋਕ ਤਾਂ ਆਟਾ ਦਾਲਾਂ ਦੇ ਵਿੱਚ ਉਲਝਾ ਤੇ, ਕੋਈ ਕਹਿੰਦਾ ਅਸੀਂ ਖੰਡ ਪੱਤੀ ਦੇ ਦਾਂਗੇ, ਹਜ਼ਾਰ ਰੁਪਈਆ ਦੇਵਾਂ, ਸਾਨੂੰ ਨਿਕੰਮੇ ਕਰਤਾ। ਸਾਨੂੰ ਨਾ ਆਟਾ ਦਾਲ ਚਾਹੀਦੀ ਆ, ਇਹ ਕਿਹਾ ਕਰੋ, ਨਾ ਸਾਨੂੰ ਹਜ਼ਾਰ ਰੁਪਈਆ ਚਾਹੀਦਾ, ਸਾਨੂੰ ਰੁਜ਼ਗਾਰ ਦਿਓ, ਸਾਡੇ ਨੌਜਵਾਨਾਂ ਨੂੰ ਨੌਕਰੀਆਂ ਦਿਓ, ਸਾਨੂੰ ਆਹ ਕੁਛ ਚਾਹੀਦਾ। ਸਰਕਾਰੇ ਸਾਨੂੰ ਨਿਕੰਮੇ ਨਾ ਕਰੋ। ਸਾਨੂੰ ਤਾਂ ਪੰਜਾਬ ਨੂੰ ਖੋਖਲਾ ਕਰਕੇ ਰੱਖਤਾ। ਨਸ਼ਾ ਇਹਨਾਂ ਨੇ ਲਿਆਂਦਾ, ਮਜੀਠੀਆ ਦਾ ਨਾਂ ਬੋਲਦਾ, ਜਗਦੀਸ਼ ਭੋਲਾ ਅੰਦਰ ਹੈ, ਉਹਨੇ ਸਰੇਆਮ ਨਾਮ ਰੱਖਿਆ ਸੀ ਵੀ ਮਜੀਠੀਆ ਨੇ ਲਿਆਂਦਾ ਚਿੱਟਾ। ਚਿੱਟਾ ਇਹਨਾਂ ਨੇ ਵੇਚਿਆ ਸਰਕਾਰਾਂ ਨੇ। ਆ ਵਿਰਸੇ ਵਲਟੋਹੇ ਵਰਗੇ ਜਿਹੜੇ ਕਹਿੰਦੇ ਸੀ ਤੁਹਾਨੂੰ ਕਤੀੜ ਦੱਸਦੇ ਨੇ, ਆ ਵਿਰਸਿਆ ਸੁਣ ਲੈ ਕੰਨ ਖੋਲ ਕੇ, ਇਹ ਕਤੀੜ ਨਹੀਂ, ਇਹ ਪੰਜਾਬ ਦੇ ਵਾਰਸ ਨੇ, ਵਾਰਸ। ਇਹ ਹੁਣ ਤੈਨੂੰ ਦੱਸਣਗੇ ਵੀ ਕਿਵੇਂ ਇਹ ਵੋਟਾਂ ਨਾਲ ਤੈਨੂੰ ਤੇਰੀ ਬੂਥ ਕਿਵੇਂ ਗੱਡਦੇ ਨੇ, ਤੇਰੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਇਹ ਪੰਜਾਬ ਦੇ ਵਾਰਸ ਨੇ। ਅਸੀਂ ਪੰਜਾਬ ਦੇ ਵਾਰਸ ਖਾਲਸਾ ਜੀ ਬਣਨਾ। ਤੇ ਮੇਰੀ ਆਪਦੇ ਚਰਨਾਂ ਦੇ ਵਿੱਚ ਬੇਨਤੀ ਆ, ਨਾ ਤਾਂ ਮੈਂ ਐਮਪੀ ਬਣਨਾ, ਨਾ ਐਮਐਲਏ ਬਣਨਾ, ਮੈਨੂੰ ਕੋਈ ਅਹੁਦੇ ਦੀ ਲੋੜ ਨਹੀਂ, ਸਿਰਫ ਮੈਂ ਪੰਥ ਦੀ ਸੇਵਾ ਕਰਨੀ ਹੈ। ਜਿੱਥੇ ਜ਼ੁਲਮ ਹੁੰਦਾ ਉੱਥੇ ਜਾ ਕੇ ਅਸੀਂ ਖੜ ਜਾਂਦੇ ਹਾਂ। ਇੱਕ ਸਾਲ ਤੋਂ ਉੱਪਰ ਕਿਸਾਨੀ ਮੋਰਚਾ ਚੱਲਿਆ, ਤੁਸੀਂ ਸਾਰਿਆਂ ਨੇ ਦੇਖਿਆ ਬੀਜੇਪੀ ਆਰਐਸਐਸ ਦੀ ਕੁੱਟ-ਕੁੱਟ ਕੇ ਉੱਥੇ ਦਬੱਲੇ ਵੀ ਆਜੋ ਖੜ੍ਹੇ ਹਾਂ। ਕਿਸਾਨ ਸਾਡੇ ਵੀਰ ਨੇ, ਕਿਸਾਨੀ ਮਸਲਾ ਨਹੀਂ ਹੱਲ ਹੋਇਆ, ਮਜ਼ਦੂਰਾਂ ਦਾ ਮਸਲਾ ਨਹੀਂ ਹੱਲ ਹੋਇਆ, ਪਾਣੀ ਦਾ ਮਸਲਾ ਨਹੀਂ ਹੱਲ ਹੋਇਆ। ਇਸ ਕਰਕੇ ਟਾਈਮ ਥੋੜਾ ਹੋਰ ਵੀ ਅੱਗੇ ਵੀ ਜਾਣਾ ਹੈ। ਆਪ ਜੀ ਨੇ ਹੋਰ ਬੁਲਾਰੇ ਮਾਤਾ ਜੀ ਹੁਣੀ ਬੈਠੇ ਨੇ, ਇਹਨਾਂ ਦੇ ਵਿਚਾਰ ਵੀ ਸੁਣਨੇ ਨੇ। ਤੇ ਮੈਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰੂੰਗਾ, ਵੱਧ ਤੋਂ ਵੱਧ ਵੋਟਾਂ, ਕੱਲੀ ਕੱਲੀ ਵੋਟ ਭੈਣਾਂ, ਨੌਜਵਾਨ ਵੀਰ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪਾ ਦਿਓ। ਇਹਨਾਂ ਜਿਹੜੇ ਸਾਡੇ ਵਿਰੋਧੀ ਨੇ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣ, ਜਿਹੜਾ ਇਹਨਾਂ ਨੂੰ ਪਤਾ ਲੱਗ ਜੇ ਵੀ ਕਿਵੇਂ ਐਨ ਐਸ ਏ ਲੱਗਦੀ ਹੁੰਦੀ ਆ, ਕਿਵੇਂ ਨੌਜਵਾਨਾਂ ਨੂੰ ਕੁੱਟਿਆ ਜਾਂਦਾ ਹੈ। ਦੱਸ ਦਿਓ ਇਹਨਾਂ ਨੂੰ, ਇਹਨਾਂ ਦਾ ਇਹੀ ਜਵਾਬ ਹੈ ਸਾਡੇ ਕੋਲੇ, ਹੋਰ ਕੋਈ ਨਹੀਂ। ਸਾਨੂੰ ਕੁੱਟ ਸਕਦੇ ਨੇ ਇਹ, ਸਾਨੂੰ ਧਰਨੇ ਨਹੀਂ ਲਾਉਣ ਦਿੰਦੇ ਇਹ, ਜੇਲ੍ਹਾਂ ਦੇ ਵਿੱਚ ਐਨ ਐਸ ਏ ਲਾ ਕੇ ਬੰਦ ਕਰ ਸਕਦੇ ਨੇ। ਤੇ ਸਾਡੇ ਕੋਲੇ ਇਲਾਜ ਆ ਪੱਕਾ ਕਿ ਵੋਟ ਭਾਈ ਸਾਹਿਬ ਦੇ ਹੱਕ ਦੇ ਵਿੱਚ ਭੁਗਤਾਵੋ, ਤਾਂ ਕਿ ਭਾਈ ਸਾਹਿਬ ਆਪਣੇ ਸਾਥੀਆਂ ਸਮੇਤ ਬੰਦੀ ਸਿੰਘ ਸਾਰੇ ਸਾਡੇ ਬਾਹਰ ਆਉਣ।